ਕੇ ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਦੋਵਾਂ ਨੂੰ ਇੱਕੋ ਜਿਹਾ ਦਰਜਾ, ਕਿਸੇ ਨਾਲ ਕੋਈ ਭੇਦਭਾਵ ਨਹੀਂ। ਦਸਤਾਰ ਵੀਰ ਸਜਾ ਸਕਦਾ, ਭੈਣ ਵੀ ਸਜਾ ਸਕਦੀ ਹੈ। ਜੇ ਕਿਰਪਾਨ ਭਾਈ ਨੇ ਪਾਈ ਹੈ ਨਾ, ਤੇ ਭੈਣ ਵੀ ਪਾ ਸਕਦੀ ਹੈ। ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਵੀਰ ਬਹਿ ਕੇ ਪਾਠ ਕਰ ਸਕਦਾ ਤੇ ਭੈਣ ਵੀ ਕਰ ਸਕਦੀ ਹੈ, ਕੋਈ ਮਨਾਹੀ ਨਹੀਂ। ਇਹ ਕਿਉਂ ਨਹੀਂ? ਇਹ ਗੁਰੂ ਬਾਜਾਂ ਵਾਲੇ ਦੀ ਕਿਰਪਾ। ਗੱਜ ਕੇ ਆਖੋ ਸਤਨਾਮ ਸ੍ਰੀ ਨਾ ਕਹੋ ਅਬ ਕੀ, ਨਾ ਕਹੋ ਤਬ ਕੀ, ਬਾਤ ਕਹੂੰ ਮੈਂ ਜਬ ਕੀ।
ਵਾਹਿਗੁਰੂ।
ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਖਾਲਸਾ ਜੀ, ਤੋ ਸੁਨਤ ਹੋਤੀ ਸਭ ਕੀ। ਜੇ ਗੁਰੂ ਬਾਜਾਂ ਵਾਲੇ ਪਾਤਸ਼ਾਹ ਨਾ ਨਾ ਹੁੰਦੇ, ਸਾਰਿਆਂ ਦੀਆਂ ਸੁੰਨਤਾਂ ਹੋਣੀਆਂ ਸੀ। ਇੱਥੇ ਵਾਹਿਗੁਰੂ ਨਹੀਂ, ਅੱਲਾਹੂ ਅੱਲਾਹੂ ਦੇ ਨਾਰੇ ਵੱਜਣੇ ਸੀ। ਆਓ, ਅੱਜ ਗੁਰੂ ਪਾਤਸ਼ਾਹ ਮਹਾਰਾਜ ਸਾਡੇ ਤੇ ਕਿਰਪਾ ਕੀਤੀ। ਕੀ ਕੀਤਾ? ਸਾਨੂੰ ਖਾਲਸਾ ਸਜਾਇਆ, ਸਾਡੇ ਤੇ ਮਿਹਰਾਂ ਕੀਤੀਆਂ, ਸਾਨੂੰ ਇੱਕ ਵੱਖਰਾ ਰੂਪ ਦਿੱਤਾ। ਉਹ ਸਮੇਂ ਦੀ ਲਾਸਟ ਕਵਿਤਾ ਜੱਥਾ ਹੈ, ਤੇ ਉਹ ਪੇਸ਼ ਕਰਦਾ। ਕਲਗੀ ਦਸ਼ਮੇਸ਼ ਪਿਤਾ ਨੇ ਪੰਥ ਸਜਾਇਆ ਏ, ਕਲਗੀ ਧਰ ਦਸ਼ਮੇਸ਼ ਪਿਤਾ ਨੇ ਪੰਥ ਸਜਾਇਆ ਏ। ਤੂੰ ਅੰਮ੍ਰਿਤ ਦੇ ਕੇ ਸਾਨੂੰ ਗਿੱਦੜੋਂ ਸ਼ੇਰ ਬਣਾਇਆ ਏ। ਸਾਡੇ ਹੱਥ ਵਿੱਚ ਦਿੱਤੀ, ਉਹ ਸਾਡੇ ਹੱਥ ਵਿੱਚ ਦਿੱਤੀ ਸੋਭ ਕਮਾਨ ਖਾਲਸੇ ਦੀ। ਦੁਨੀਆ ਦੇ ਵਿੱਚ ਉੱਚੀ ਰਹਿਣੀ ਸ਼ਾਨ ਖਾਲਸੇ ਦੀ, ਦੁਨੀਆ ਦੇ ਵਿੱਚ ਉੱਚੀ ਰਹਿਣੀ ਸ਼ਾਨ ਖਾਲਸੇ ਦੀ। ਕਲਗੀ ਧਰ ਦਸ਼ਮੇਸ਼ ਪਿਤਾ ਨੇ ਪੰਥ ਸਜਾਇਆ ਏ, ਕਲਗੀਧਰ ਦਸ਼ਮੇਸ਼ ਪਿਤਾ ਨੇ ਪੰਥ ਸਜਾਇਆ ਏ। ਉਹ ਅੰਮ੍ਰਿਤ ਦੇ ਕੇ ਸਾਨੂੰ ਗਿੱਦੜੋਂ ਸ਼ੇਰ ਬਣਾਇਆ ਏ। ਅੰਮ੍ਰਿਤ ਦੇ ਕੇ ਸਾਨੂੰ ਗਿੱਦੜੋਂ ਸ਼ੇਰ ਬਣਾਇਆ ਏ। ਸਾਡੇ ਹੱਥ ਵਿੱਚ ਦਿੱਤੀ, ਸਾਡੇ ਹੱਥ ਵਿੱਚ ਦਿੱਤੀ ਸੋ ਕਮਾਨ ਖਾਲਸੇ ਦੀ, ਕਮਾਨ ਖਾਲਸੇ ਦੀ। ਦੁਨੀਆ ਦੇ ਵਿੱਚ ਉੱਚੀ ਰਹਿਣੀ ਸ਼ਾਨ ਖਾਲਸੇ ਦੀ, ਦੁਨੀਆ ਦੇ ਵਿੱਚ ਉੱਚੀ ਰਹਿਣੀ ਸ਼ਾਨ ਖਾਲਸੇ ਦੀ। ਬੰਦ ਬੰਦ ਵੀ ਕੱਟੇ ਜਾਵਣ ਭਾਵੇਂ ਅੰਗਾਂ ਦੇ, ਬੰਦ ਬੰਦ ਵੀ ਕੱਟੇ ਜਾਵਣ ਭਾਵੇਂ ਅੰਗਾਂ ਦੇ, ਸਿੰਘ ਕਦੇ ਨਾ ਹਾਰਨ ਵਿੱਚ ਮੈਦਾਨੇ ਜੰਗਾਂ ਦੇ, ਉਹ ਸਿੰਘ ਕਦੇ ਨਾ ਹਾਰਨ ਵਿੱਚ ਮੈਦਾਨੇ ਜੰਗਾਂ ਦੇ। ਕਦੇ ਹਾਰ ਨਾ ਮੰਨਦੀ, ਕਦੇ ਹਾਰ ਨਾ ਮੰਨਦੀ, ਹਾਏ ਕਿਰਪਾਨ ਖਾਲਸੇ ਦੀ, ਕਿਰਪਾਨ ਖਾਲਸੇ ਦੀ। ਦੁਨੀਆ ਦੇ ਵਿੱਚ ਉੱਚੀ ਰਹਿਣੀ ਸ਼ਾਨ ਖਾਲਸੇ ਦੀ, ਦੁਨੀਆ ਦੇ ਵਿੱਚ ਉੱਚੀ ਰਹਿਣੀ ਸ਼ਾਨ ਖਾਲਸੇ ਦੀ। ਕਤਰਾ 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 ਡੋਲ ਲਹੂ ਦਾ ਫਰਜ਼ ਨਿਭਾਵਾਂਗੇ। ਕਤਰਾ ਕਤਰਾ ਡੋਲ ਲਹੂ ਦਾ ਫਰਜ਼ ਨਿਭਾਵਾਂਗੇ। ਦੇਸ਼ ਕੌਮ ਦੀ ਖਾਤਰ ਜ਼ਿੰਦਗੀ ਘੋਲ ਕਮਾਵਾਂਗੇ। ਦੇਸ਼ ਕੌਮ ਦੀ ਖਾਤਰ ਜ਼ਿੰਦਗੀ ਘੋਲ ਕਮਾਵਾਂਗੇ। ਜਦ ਕੀ ਕੋਈ ਵੰਗਾਰੇ, ਜਦ ਵੀ ਕੋਈ ਵੰਗਾਰੇ, ਵੈਰੀ ਆਨ ਖਾਲਸੇ ਦੀ, ਆਨ ਖਾਲਸੇ ਦੀ। ਦੁਨੀਆ ਦੇ ਵਿੱਚ ਉੱਚੀ ਰਹਿਣੀ ਸ਼ਾਨ ਖਾਲਸੇ ਦੀ, ਦੁਨੀਆ ਦੇ ਵਿੱਚ ਉੱਚੀ ਰਹਿਣੀ ਸ਼ਾਨ ਖਾਲਸੇ ਦੀ।
ਸ਼ਰਨ ਪਏ ਦੀ ਰਹਿਣਾ, ਮਰਨਾ ਖਾਤਰ ਹੱਕਾਂ ਦੇ। ਸ਼ਰਨ ਪਏ ਦੀ ਰਹਿਣਾ, ਮਰਨਾ ਖਾਤਰ
ਹੱਕਾਂ ਦੇ।
ਉਹ ਜ਼ੁਲਮ ਕਦੇ ਨਹੀਂ ਜਰਨਾ ਹੁੰਦਾ ਮੂਹਰੇ ਅੱਖਾਂ ਦੇ। ਜ਼ੁਲਮ ਕਦੇ ਨਹੀਂ ਜਰਨਾ ਹੁੰਦਾ ਮੂਹਰੇ
ਅੱਖਾਂ ਦੇ।
ਲਾਗੇ ਕਈ ਪਰਖਿਆ, ਲਾਗੇ ਕਈ ਪਰਖਿਆ, ਰਹੀ ਮਾਨ ਖਾਲਸੇ ਦੀ, ਰਹੀ ਮਾਨ ਖਾਲਸੇ ਦੀ। ਦੁਨੀਆ ਦੇ ਵਿੱਚ।
ਇੰਨੀਆਂ ਕੁ ਬੇਨਤੀ ਹਾਜ਼ਰੀਆਂ ਆਪਣੇ ਚਰਨਾਂ ਵਿੱਚ ਪ੍ਰਵਾਨ ਕਰਿਓ, ਕਿਉਂਕਿ ਆਪਾਂ ਨੇ ਸਿਰਫ ਸ਼ਲੋਕ ਪੜ੍ਹ ਕੇ ਸੰਪੂਰਨਤਾ ਹੀ ਕਰ ਦੇਣੀ ਹੈ। ਫਿਰ ਖਾਲਸਾ ਜੀ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਹੈ, ਵਰਤਾਈਆਂ ਜਾਣਗੀਆਂ। ਆਪ ਸਰਬੱਤ ਸੰਗਤਾਂ ਨੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਲੈ ਕੇ ਗੁਰੂ ਕਾ ਲੰਗਰ ਸ਼ਬਦਾਂ ਦੇ ਨਾਲ ਮੈਂ ਆਪ ਜੀ ਦਾ ਧੰਨਵਾਦ ਕਰ ਸਕਾਂ। ਆਪ ਜੀ ਵੱਲੋਂ ਦਾਸ ਨੂੰ ਬਹੁਤ ਬਹੁਤ ਮਾਣ ਦਿੱਤਾ ਗਿਆ। ਤੇ ਆਓ ਆਪਣੀਆਂ ਰਸਨਾਂ ਦੀ ਪਵਿੱਤਰਤਾ ਬਣਾਈਏ, ਕੋਈ ਰਸਨਾ ਵਾਂਝੀ ਨਾ ਰਹੇ ਜੀ। ਸ਼ਲੋਕ ਪੜ੍ਹਿਆ ਜਾਵੇਗਾ, ਫਿਰ ਸਾਰਿਆਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਉਪਰੰਤ ਗੁਰੂ ਕਾ ਲੰਗਰ ਛਕ ਕੇ ਜਾਣਾ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਦੇਵ ਤੇ ਆਇਆ।
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਉਜਲੇ ਕੇਤੀ।
ਹੈਲੋ।
ਵਾਹਿਗੁਰੂ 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 ਵਾਹਿਗੁਰੂ।
ਆਓ ਗੁਰੂ ਖਾਲਸਾ ਜੀ, ਗੁਰੂ ਸਰੂਪ ਗੁਰੂ ਸਵਾਰੀ ਸਾਹਿਬ ਸੰਗਤ ਜੀਓ, ਸਾਡੇ ਬਾਬਾ ਜੀ ਬਾਬਾ ਮਸਤਾਨ ਦਾਸ ਜੀ।
ਵਾਹਿਗੁਰੂ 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 ਵਾਹਿਗੁਰੂ
ਬਾਅਦ ਪੜ੍ਹ ਸਕਦੇ ਆ, ਲਿਖ ਕੇ ਲਗਾਇਆ ਜਾਊਗਾ। ਸਿਰਫ ਅੰਦਾਜ਼ੇ ਦੇ ਤੌਰ ਤੇ ਆਪ ਜੀ ਦੇ ਨਾਲ ਸਾਂਝਾ ਕੀਤਾ ਜਾ ਰਿਹਾ। ਜੋ ਆਮਦਨ ਹੋਈ ਆ ਦੋ ਲੱਖ ਬਾਹਠ ਹਜ਼ਾਰ ਨੌ ਸੌ ਚਾਲੀ ਰੁਪਏ ਤੇ ਜੋ ਖਰਚਾ ਹੋਇਆ ਉਹਦੇ ਅੰਦਾਜ਼ੇ ਦੇ ਨਾਲ ਲਗਾਇਆ ਗਿਆ ਜੀ। ਬਾਕੀ ਸ਼ਾਮ ਤੱਕ ਜੋ ਵੀ ਖਰਚੇ ਰਹਿੰਦੇ ਆ ਉਹ ਵੀ ਐਡ ਕੀਤੇ ਜਾਣਗੇ। ਜੋ ਹੁਣ ਸੰਗਤਾਂ ਦੇ ਵੱਲੋਂ ਮਾਇਆ ਆਈ ਆ ਉਹ ਵੀ ਇਹਦੇ ਵਿੱਚ ਹਜੇ ਐਡ ਕਰਨੀ ਹੈ ਅੰਦਾਜ਼ੇ ਦੇ।
ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
ਲੰਘਣ ਦਿਓ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਧਰ ਜਾਓ ਪੁੱਤ, ਅਸੀਂ ਆਪੇ ਦਿੰਦੇ ਆ ਬਾਅਦ। ਪ੍ਰਸ਼ਾਦਾ ਚੱਕ ਲੈ ਜਾ, ਪ੍ਰਸ਼ਾਦਾ ਪ੍ਰਸ਼ਾਦੇ ਵਾਲੇ ਘੱਟ ਨੇ ਹੈ, ਪ੍ਰਸ਼ਾਦੇ ਵਾਲੇ ਘੱਟ ਨੇ, ਜਾਂ ਭੱਜ ਕੇ ਚੱਕ ਕੇ ਲੈ ਜਾ ਭੱਜ। ਚਾਹੇ ਮਤਲਾ ਜਾਓ, ਪ੍ਰਸ਼ਾਦਾ ਵਰਤਾਓ ਆ, ਪ੍ਰਸ਼ਾਦਾ ਲੈ ਕੇ।
ਉਧਰ ਤੇ ਯਾਰ ਪਿੱਛੇ ਰੋਟੀ ਦੇਣਾ।